ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੀ ਹੈ ਕਿ ਫਰੀਦਕੋਟ ਨਹਿਰਾਂ ਦਾ ਜਿਹੜਾ ਹੈ, ਉਹ ਡਿਵੈਲਪਮੈਂਟ ਦਾ ਕੰਮ ਰੁਕਿਆ ਹੋਇਆ ਸੀ ਕਿ ਸ਼ਹਿਰ ਦੇ ਅੰਦਰ ਜਿਹੜੀ ਪਾਣੀ ਦੀ ਸੀਪੇਜ ਹੁੰਦੀ ਸੀ ਤੇ ਉਹ ਬੰਦ ਨਾ ਹੋ ਜੇ। ਇਸ ਨੂੰ ਲੈ ਕੇ ਪੰਜਾਬ ਸਰਕਾਰ, ਕਿਉਂਕਿ ਪੰਜਾਬ ਸਰਕਾਰ ਕਿਸਾਨਾਂ ਨੂੰ ਵੀ ਟੇਲਾਂ ਤੱਕ ਪਾਣੀ ਪਹੁੰਚਾਉਣਾ ਚਾਹੁੰਦੀ ਹੈ ਔਰ ਜਿੱਥੇ ਕਿਤੇ ਰਸਤੇ ਦੇ ਵਿੱਚ ਹੋਰ ਪਾਣੀ ਦੀ ਲੋੜ ਹੈ, ਸ਼ਹਿਰ ਵਾਸੀਆਂ ਨੂੰ ਪਾਣੀ ਦੀ ਲੋੜ ਹੈ, ਉਹਦੇ ਵੀ ਧਿਆਨ 'ਚ ਰੱਖਦੇ ਹੋਏ ਜਿਹੜਾ ਨਹਿਰ ਦਾ ਜਿਹੜਾ ਉਹ ਥੱਲੇ ਜਿਹੜਾ ਫਰਸ਼ ਹੈ, ਉਹਦੇ 'ਚ ਡਿਜ਼ਾਈਨ ਦੇ ਵਿੱਚ ਤਬਦੀਲੀ ਕੀਤੀ ਗਈ ਆ ਤੇ ਉਹਦੇ ਰਾਹੀਂ ਜਿਹੜਾ ਤਾਂ ਕਿ ਵੱਧ ਤੋਂ ਵੱਧ ਪਾਣੀ, ਜਿੰਨਾ ਪਹਿਲਾਂ ਪਾਣੀ, ਕਿਉਂਕਿ ਸਾਈਡਾਂ ਤੇ ਇੱਟਾਂ ਲੱਗੀਆਂ ਸੀ, ਥੱਲੇ ਵੀ ਪੱਕਾ ਫਰਸ਼ ਸੀ, ਸਿਰਫ ਉਹਦੇ ਵਿੱਚੋਂ ਸਲਾਬ ਬਾਹਰ ਜਾਂਦੀ ਸੀ, ਪਰ ਹੁਣ ਜਿਹੜਾ ਡਿਜ਼ਾਈਨ ਹੈ, ਉਹ ਡਿਜ਼ਾਈਨ ਦੇ ਰਾਹੀਂ ਬਹੁਤ ਵਾਧੂ ਮਾਤਰਾ ਦੇ ਵਿੱਚ ਪਾਣੀ ਹੈ ਜਿਹੜਾ ਜ਼ਮੀਨ ਦੇ ਅੰਦਰ ਜਾਊਗਾ ਔਰ ਸ਼ਹਿਰ ਦੇ ਅੰਦਰ ਜਿਹੜਾ ਬਾਕੀ ਏਰੀਏ ਜਿੱਥੇ ਪਹਿਲਾਂ ਪਾਣੀ ਮਿੱਠਾ ਨਹੀਂ ਸੀਗਾ, ਪਾਣੀ ਖਾਰਾ ਸੀਗਾ, ਉਹ ਵੀ ਪਾਣੀ ਮਿੱਠਾ ਹੋਣ ਦੀ ਜਿਹੜੀ ਹੈ ਇਹ ਉਹ ਉਹ ਆਸ ਬੱਝੀ ਹੈ। ਔਰ ਇਹਦੇ ਨਾਲ ਜਿਹੜਾ ਪਹਿਲਾਂ ਨਾਲੋਂ ਕਈ ਗੁਣਾ ਵੱਧ ਪਾਣੀ ਹੈ ਜਿਹੜਾ ਉਹ ਜ਼ਮੀਨ ਦੇ ਵਿੱਚ ਜਾਊਗਾ, ਜਿਹਨਾਂ ਫਰੀਦਕੋਟ ਸ਼ਹਿਰ ਨਿਵਾਸੀਆਂ ਦੀ ਉਹ ਮੰਗ ਸੀ ਕਿ ਪਾਣੀ ਸਾਡਾ ਖਰਾਬ ਨਾ ਹੋ ਜੇ, ਸਗੋਂ ਜਿੱਥੇ ਖਰਾਬ ਸੀ ਅਸੀਂ ਉਹਨੂੰ ਵੀ ਮਿੱਠਾ ਕਰਨ ਵਾਲੇ ਪਾਸੇ ਤੁਰੇ ਹਾਂ। ਸੋ ਇਸ ਵਾਸਤੇ ਇੱਕ ਬਹੁਤ ਵੱਡਾ ਉਪਰਾਲਾ, ਸਾਡੇ ਇੰਜੀਨੀਅਰ ਸਾਹਿਬਾਨਾਂ ਨੇ ਬੜੀ ਮਿਹਨਤ ਦੇ ਨਾਲ ਇਹ ਡਿਜ਼ਾਈਨ ਤਿਆਰ ਕੀਤਾ ਤੇ ਇਹਦੇ ਨਾਲ ਜਿਹੜਾ ਸਾਡੇ ਇਲਾਕੇ ਨੂੰ ਬਹੁਤ ਵੱਡਾ ਜਿਹੜਾ ਫਾਇਦਾ ਹੋਊ।